ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਆ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਅੱਜ ਵਾਲੀ ਟ੍ਰਿਕ ਭੈਣੋ ਬਹੁਤ ਹੀ ਕਾਮਯਾਬ ਆ, ਬਹੁਤ ਜ਼ਿਆਦਾ ਯੂਜ਼ਫੁਲ ਆ ਔਰ 100% ਇਹਦਾ ਰਿਜ਼ਲਟ ਆ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਅਸੀਂ ਕਾਫੀ ਜ਼ਿਆਦਾ ਬਾਜ਼ਾਰਾਂ ਦੇ ਵਿੱਚੋਂ ਮਹਿੰਗੇ ਮਹਿੰਗੇ ਕਲੀਨਰ ਲੈ ਕੇ ਆਉਂਦੇ ਹਾਂ, ਹਨਾ ਜੀ, ਤੇ ਅਸੀਂ ਫਿਰ ਪੈਸੇ ਖਰਚਦੇ ਹਾਂ ਤੇ ਫਿਰ ਸਾਰੇ ਘਰ ਦੀ ਡਸਟਿੰਗ ਜਿਹੜੀ ਉਹਦੇ ਨਾਲ ਕਰਦੇ ਹਾਂ। ਜਿੱਦਾਂ ਅਸੀਂ ਸ਼ੀਸ਼ੇ ਹੋ ਗਏ ਤੇ ਫਰਿੱਜ ਦਾ ਜਿਹੜਾ ਦਰਵਾਜ਼ਾ ਹੋ ਗਿਆ ਜਾਂ ਫਰਿੱਜ ਅੰਦਰੋਂ ਵੀ ਹੋ ਗਈ, ਹਨਾ, ਤਾਂ ਜਾਂ ਸਾਡੇ ਜਿਹੜੇ ਕੈਬੀਨੇਟ ਬਣੇ ਹੁੰਦੇ ਆ, ਕਿਚਨ ਦੇ ਵਿੱਚ ਬਾਕਸ ਬਣੇ ਹੁੰਦੇ ਉਹ ਹੋ ਗਏ। ਮਤਲਬ ਕੋਈ ਵੀ ਸਾਡੇ ਘਰ 'ਚ ਜਿੱਥੇ ਆਪਾਂ ਕਲੀਨਰ ਦੇ ਨਾਲ ਡਸਟਿੰਗ ਕਰਦੇ ਹਾਂ, ਕੋਈ ਵੀ ਚੀਜ਼, ਸਾਰੇ ਘਰ 'ਚ ਜਿੰਨੀਆਂ ਵੀ ਚੀਜ਼ਾਂ ਨੇ ਸਾਰੀਆਂ ਅਸੀਂ ਇੱਕ ਸਿੰਪਲ ਜਿਹਾ ਕਲੀਨਰ ਬਣਾਵਾਂਗੇ ਘਰ ਦੇ ਵਿੱਚ ਔਰ 100% ਯੂਜ਼ਫੁਲ ਕਲੀਨਰ ਆ। ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ, ਕੋਈ ਮਹਿੰਗਾ ਨਹੀਂ ਆ, ਕੋਈ ਜ਼ਿਆਦਾ ਸਮਾਨ ਇਕੱਠਾ ਨਹੀਂ ਕਰਨ ਦੀ ਜ਼ਰੂਰਤ ਹੈਗੀ। ਤੇ ਕਿਸ ਤਰ੍ਹਾਂ ਬਣਾਉਣਾ ਹੈ, ਚਲੋ ਮੈਂ ਤੁਹਾਨੂੰ ਦੱਸਦੀ ਹਾਂ, ਆ ਜਾਓ ਫਿਰ ਜੀ। ਤੇ ਤੁਹਾਨੂੰ ਮੈਂ ਦੱਸਦੀ ਹਾਂ ਕਿ ਇਹ ਕਲੀਨਰ ਆਪਾਂ ਕਿੱਦਾਂ ਬਣਾਉਣਾ ਆ। ਤੇ ਬਹੁਤ ਹੀ ਸੌਖਾ ਹੈ ਜੀ ਇਹ ਕਲੀਨਰ ਬਣਾਉਣਾ, ਕੋਈ ਵੀ ਆਪਾਂ ਔਖਾ ਕੰਮ ਨਹੀਂ ਹੈਗਾ। ਸਭ ਤੋਂ ਪਹਿਲਾਂ ਮੈਂ ਲੈ ਲਿਆ ਜੀ ਇੱਕ ਗਲਾਸ ਪਾਣੀ ਦਾ, ਠੀਕ ਹੈ ਜੀ। ਇੱਕ ਗਲਾਸ ਮੈਂ ਪਾਣੀ ਦਾ ਪਾ ਲਿਆ ਸੀਗਾ ਤੇ ਇੱਕ ਗਲਾਸ ਪਾਣੀ ਦਾ ਪਾ ਕੇ ਇਹਨੂੰ ਮੈਂ ਚਲਾ ਦਿੱਤਾ। ਤੇ ਇਹਦੇ ਵਿੱਚ ਹੁਣ ਮੈਂ ਪਾਵਾਂਗੀ 1 ਤੋਂ 2 ਚਮਚੇ ਮੈਂ ਪਾਏ ਆ ਪੱਤੀ ਦੇ, ਠੀਕ ਹੈ ਜੀ। ਖੰਡ ਨਹੀਂ ਪਾਉਣੀ ਹੁਣ, ਚਾਹ ਥੋੜ੍ਹੀ ਬਣਾਉਣ ਲੱਗੇ ਆਪਾਂ, ਮਜ਼ਾਕ ਕਰਦੀ ਪਈ ਆ। ਤੇ ਹੁਣ ਆਪਾਂ ਚਾਹ ਨਹੀਂ ਬਣਾਉਣੀ ਹੈਗੀ, ਆਪਾਂ ਪੱਤੀ ਪਾ ਲਈ ਆ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਆ ਕਿ ਅਸੀਂ 1-2 ਚਮਚੇ ਮੈਂ ਪੱਤੀ ਦੇ ਪਾ ਲਏ ਆ। ਇੱਕ ਗਲਾਸ ਪਾਣੀ ਦਾ ਪਾ ਕੇ ਤੇ 2 ਕੁ ਚਮਚੇ ਮੈਂ ਪੱਤੀ ਦੇ ਪਾ ਲਏ ਆ। ਹੁਣ ਨਾ ਆਪਾਂ ਇਹਨੂੰ ਚੰਗੀ ਤਰ੍ਹਾਂ ਰਿੰਨਾਂਗੇ, ਜਿੱਦਾਂ ਅਸੀਂ ਚਾਹ ਦਾ ਉਬਾਲਾ ਕਰਵਾਉਂਦੇ ਆ ਨਾ। ਮੈਂ ਦੱਸਦੀ ਆ ਕਿ ਜਦੋਂ ਇਹ ਉਬਾਲੇ ਤੇ ਆ ਜਾਣਾ ਹੈ ਤੇ ਅਸੀਂ ਇਹਦੇ ਵਿੱਚ ਕੀ ਪਾਉਣਾ ਆ। ਤੇ ਇਹ ਨਾ ਬਹੁਤ ਵਧੀਆ ਕਲੀਨਰ ਆ, ਮਹਿੰਗੇ ਮਹਿੰਗੇ ਬਾਜ਼ਾਰਾਂ 'ਚੋਂ ਕਲੀਨਰ ਲਿਆਉਣ ਦੀ ਬਿਲਕੁਲ ਜ਼ਰੂਰਤ ਨਹੀਂ ਹੈਗੀ, ਕਿਉਂਕਿ ਬਹੁਤ ਜ਼ਿਆਦਾ ਇਹ ਨਾ ਫਜ਼ੂਲ ਖਰਚੀ ਲੱਗਦੀ ਹੈਗੀ ਆ ਕਿ ਸ਼ੀਸ਼ਾ ਸਾਫ਼ ਕਰਨਾ ਤਾਂ ਵੀ ਕਲੀਨਰ ਲਿਆਓ, ਹਨਾ, ਆਪਾਂ ਫਰਿੱਜ ਦਾ ਦਰਵਾਜ਼ਾ ਸਾਫ਼ ਕਰਨਾ ਤਾਂ ਵੀ ਉਹ ਕਲੀਨਰ ਵਰਤਦੇ ਆ, ਤੇ ਉਹ ਕਲੀਨਰ ਸਾਡਾ ਨਾ ਕੁਛ ਹੀ ਦਿਨਾਂ 'ਚ ਖਤਮ ਹੋ ਜਾਂਦਾ ਤੇ ਫਿਰ ਸਾਨੂੰ ਨਵਾਂ ਲਿਆਉਣਾ ਪੈਂਦਾ। ਤੇ ਕਿਉਂ ਨਾ ਆਪਾਂ ਬਹੁਤ ਵਧੀਆ ਬੜਾ ਯੂਜ਼ਫੁਲ ਜਿਹਾ ਕਲੀਨਰ ਘਰੇ ਤਿਆਰ ਕਰ ਲਈਏ, ਕਿਉਂਕਿ ਜ਼ਰੂਰਤ ਤਾਂ ਬਹੁਤ ਪਈ ਰਹਿੰਦੀ ਆ। ਇਸ ਟ੍ਰਿਕ ਦੇ ਨਾਲ ਨਾ ਤੁਹਾਡੇ ਘਰ ਦੇ ਬਹੁਤ ਸਾਰੇ ਕੰਮ ਹੋ ਜਾਣੇ ਆ। ਤੁਹਾਨੂੰ ਮੈਂ ਸਾਰੇ ਕੰਮ ਜਿਹੜੇ ਉਹ ਕਰਕੇ ਦਿਖਾਵਾਂਗੀ ਕਿ ਇਹ ਕਲੀਨਰ ਕੀ ਕੀ ਕਰ ਸਕਦਾ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪੱਤੀ ਪਾਤੀ ਹੈ ਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਉਬਾਲੇ ਕਰਵਾਵਾਂਗੇ। ਤੇ ਤੁਹਾਨੂੰ ਮੈਂ ਦੱਸਦੀ ਹਾਂ ਕਿਸ ਤਰ੍ਹਾਂ ਇਹਨੂੰ ਆਪਾਂ 2-3 ਉਬਾਲੇ ਕਰਵਾ ਕੇ ਤੇ ਇਹਦੇ ਵਿੱਚ ਆਪਾਂ ਅੱਗੇ ਕਿਹੜੀ ਕਿਹੜੀ ਚੀਜ਼ ਪਾਉਣੀ ਆ, ਤਾਂ ਜੋ ਸਾਡਾ ਵਧੀਆ ਇੱਕ ਕਲੀਨਰ ਬਣ ਕੇ ਤਿਆਰ ਹੋ ਜਾਵੇ, ਠੀਕ ਹੈ ਜੀ।
ਹਾਂਜੀ ਜੀ, ਤੇ ਤੁਸੀਂ ਦੇਖ ਸਕਦੇ ਆ ਕਿ ਸਾਡਾ ਜਿਹੜਾ ਪਾਣੀ ਹੈ ਉਹ ਉਬਲਣ ਲੱਗ ਗਿਆ ਹੈ। ਪੱਤੀ ਵਾਲਾ ਪਾਣੀ ਜਿਹੜਾ ਉਹ ਬੋਇਲ ਹੋਣ ਲੱਗ ਗਿਆ। ਜਿਸ ਤਰ੍ਹਾਂ ਅਸੀਂ ਚਾਹ ਬਣਾਉਂਦੇ ਆ, ਸੇਮ ਉਸੇ ਤਰ੍ਹਾਂ ਹੀ ਤੁਸੀਂ ਇਹਨੂੰ ਉਬਾਲੇ ਕਰਵਾ ਲੈਣੇ ਹੈਗੇ ਆ। ਤੇ ਤੁਸੀਂ ਨਾ ਇਹਨੂੰ ਦੋ ਤਿੰਨ ਉਬਾਲੇ ਜਿਹੜੇ ਆ ਉਹ ਕਰਵਾ ਲਿਓ ਕਿ ਜੋ ਇਹ ਚੰਗੀ ਤਰ੍ਹਾਂ ਰਿੰਨ੍ਹਿਆ ਜਾਵੇ ਪਾਣੀ ਤੇ ਪੱਤੀ ਦਾ ਅਸਰ ਜਿਹੜਾ ਉਹ ਸਾਰਾ ਪਾਣੀ ਦੇ ਵਿੱਚ ਚਲਾ ਜਾਵੇ। ਠੀਕ ਹੈ ਜੀ। ਇਸੇ ਤਰੀਕੇ ਦੇ ਨਾਲ ਜਦੋਂ ਇਹ ਉਬਾਲਾ ਤਾਂਹ ਨੂੰ ਆ ਜਾਊਗਾ ਤੇ ਇਹਨੂੰ ਮੈਂ ਇਸ ਤਰ੍ਹਾਂ ਕਰਕੇ ਹਿਲਾ ਦਾਂਗੀ। ਇਹਨੂੰ ਫੇਰ ਰੱਖ ਦਾਂਗੇ ਕਿ ਇਹਨੂੰ ਫੇਰ ਉਬਾਲਾ ਆ ਜਾਵੇ, ਤਾਂ ਜੋ ਇਹ ਪੱਤੀ ਆ ਚੰਗੀ ਤਰ੍ਹਾਂ ਵਿੱਚ ਰਿੱਝ ਜਾਵੇ ਤੇ ਪੱਤੀ ਦਾ ਅਸਰ ਜਿਹੜਾ ਸਾਰਾ ਪਾਣੀ 'ਚ ਚਲਾ ਜਾਵੇ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਆ ਕਿ ਅਸੀਂ ਇਸ ਤਰ੍ਹਾਂ ਹੀ ਇਹਨੂੰ ਦੋ ਤਿੰਨ ਉਬਾਲੇ ਜਿਹੜੇ ਆ ਕਰਵਾ ਲਾਂਗੇ। ਤੇ ਇਵੇਂ ਦਾ ਇੱਕ ਡੂੰਘਾ ਲੈ ਲਿਆ ਮੈਂ ਤੇ ਇਹਦੇ ਵਿੱਚ ਮੈਂ ਇਹਨੂੰ ਪੁਣ ਦਾਂਗੀ। ਠੀਕ ਹੈ ਜੀ। ਹਾਂਜੀ ਜੀ, ਹੁਣ ਮੈਂ ਇਹਨੂੰ ਇੱਥੇ ਪੁਣ ਲਿਆ ਆ। ਠੀਕ ਹੈ ਜੀ, ਪੁਣਨ ਤੋਂ ਬਾਅਦ ਨਾ ਮੈਂ ਇਹਦੇ ਵਿੱਚ ਆਹ ਵਾਲਾ ਜਿਹੜਾ ਸਿਰਕਾ ਹੁੰਦਾ ਨਾ, ਚਿੱਟਾ ਸਿਰਕਾ, ਠੀਕ ਹੈ ਜੀ, ਹਾਂ, ਸਾਡੇ ਮਤਲਬ ਖਾਣ ਪੀਣ ਵਾਲੀਆਂ ਚੀਜ਼ਾਂ 'ਚ ਵੀ ਅਸੀਂ ਪਾਉਂਦੇ ਹਾਂ। ਇਹਦੇ ਆਪਾਂ ਨਾ ਇਹ ਵਾਲੇ ਇਹੀ ਦੋ ਢੱਕਣ ਜਿਹੜੇ ਉੱਪਰ ਇਹਦੇ ਲੱਗਾ ਹੋਇਆ ਢੱਕਣ, ਇਹੀ ਇਹਦੇ ਦੋ ਢੱਕਣ ਭਰ ਕੇ ਆਪਾਂ ਵਿੱਚ ਪਾ ਦੇਣੇ ਆ। ਠੀਕ ਹੈ ਜੀ, ਪਾ ਦਿੱਤੇ। ਹੁਣ ਆਪਾਂ ਕੀ ਕਰਨਾ, ਜਿਹੜੀ ਆਪਾਂ ਤੀਸਰੀ ਚੀਜ਼ ਇਹਦੇ ਵਿੱਚ ਪਾਉਣੀ ਆ, ਉਹ ਆਪਾਂ ਇਸ ਤਰ੍ਹਾਂ ਗਰਮ ਦੇ ਵਿੱਚ ਨਹੀਂ ਪਾਣੀ ਹੈਗੀ। ਇਹਨੂੰ ਆਪਾਂ ਹੁਣ 10 ਕੁ ਮਿੰਟ ਠੰਡਾ ਹੋਣ ਦੇਵਾਂਗੇ। ਹਾਂਜੀ ਪੁੱਤ, ਹਾਂਜੀ। ਤੇ ਇਹਨੂੰ ਆਪਾਂ 10 ਕੁ ਮਿੰਟ ਲਈ ਠੰਡਾ ਰੱਖ ਦਿੰਦੇ ਆ ਤੇ ਫਿਰ 10 ਮਿੰਟਾਂ ਬਾਅਦ ਇਹਦੇ ਵਿੱਚ ਜਿਹੜੀ ਤੀਜੀ ਚੀਜ਼ ਪਾਉਣੀ ਆ, ਮੈਂ ਤੁਹਾਨੂੰ ਦੱਸਦੀ ਆ। ਹਾਂਜੀ ਜੀ, ਹੁਣ ਇਹਨੂੰ ਆਪਾਂ ਨਾ ਠੰਡਾ ਕਰ ਲਿਆ ਕਾਫੀ, ਦੇਖ ਸਕਦੇ ਆ ਤੁਸੀਂ, ਠੰਡਾ ਕਰ ਲਿਆ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਚਮਚਾ ਭਰ ਕੇ, ਇੱਕ ਚਮਚਾ ਅਸੀਂ ਪਾ ਦਾਂਗੇ ਬੇਕਿੰਗ ਸੋਡੇ ਦਾ। ਮੈਂ ਪਤਾ ਕਿਉਂ ਨਹੀਂ ਪਾਇਆ ਸੀ ਗਰਮ ਦੇ ਵਿੱਚ? ਗਰਮ ਦੇ ਵਿੱਚ ਨਾ ਇਹਨੇ ਇੱਕਦਮ ਤਾਂਹ ਨੂੰ ਉਬਲਣਾ ਸੀ ਤੇ ਬਾਹਰ ਆ ਜਾਣਾ ਸੀ ਸਾਰਾ ਹੀ। ਇਸ ਕਰਕੇ ਮੈਂ ਇਹਨੂੰ ਥੋੜ੍ਹਾ ਠੰਡਾ ਹੋਣ ਦਿੱਤਾ। ਹਜੇ ਵੀ ਤੁਸੀਂ ਦੇਖੋ ਹਨਾ, ਉਬਲਣ ਲੱਗ ਗਿਆ। ਆ ਦੇਖੋ, ਬਾਹਰ ਆਉਣਾ ਸ਼ੁਰੂ ਹੋ ਗਿਆ। ਇਹਨੂੰ ਨਾ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰਾਂਗੇ ਆਪਾਂ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ। ਛੋਟੀ ਵਾਲੀ ਹੈਗੀ ਸੀ ਰੋਜ਼ ਵਾਟਰ ਵਾਲੀ, ਤੇ ਮੈਂ ਇਹਦੇ ਵਿੱਚ ਭਰ ਲਾਂਗੀ। ਜੇ ਤੁਹਾਡੇ ਕੋਲ ਵੱਡੀ ਸਪਰੇਅ ਵਾਲੀ ਹੈਗੀ ਆ, ਜਿੱਦਾਂ ਕਿਸੇ ਜਿਹੜਾ ਆਪਾਂ ਬਾਜ਼ਾਰੋਂ ਕਲੀਨਰ ਲਿਆਉਂਦੇ ਹਾਂ, ਉਹ ਵੀ ਸਪਰੇਅ ਵਾਲੀ ਬੋਟਲ ਪਈ ਹੁੰਦੀ ਆ, ਤੁਸੀਂ ਉਹਦੇ ਵਿੱਚ ਵੀ ਭਰ ਸਕਦੇ ਹੋ। ਤੇ ਸੱਚੀ ਤੁਸੀਂ ਕਹਿਣਾ ਹੈ ਕਿ ਇਹ ਕਲੀਨਰ ਬਹੁਤ ਵਧੀਆ ਆ। ਮਿੰਟਾਂ 'ਚ ਦੀ ਰਸੋਈ ਦੇ, ਘਰ ਦੇ ਹੋਰ ਵੀ ਜਿੰਨੇ ਕੰਮ ਆ, ਅਸੀਂ ਸਾਰੇ ਇਸ ਕਲੀਨਰ ਨਾਲ ਤੁਹਾਨੂੰ ਕਰਕੇ ਦਿਖਾਵਾਂਗੇ। ਤੇ ਹੁਣ ਮੈਂ ਇਹਦੇ ਵਿੱਚ ਇਹਨੂੰ ਭਰ ਲਾਂਗੀ, ਠੀਕ ਹੈ ਜੀ। ਤੇ ਮੈਂ ਇਸ ਤਰੀਕੇ ਨਾਲ ਇਹਨੂੰ ਭਰ ਲਿਆ ਤੇ ਬਹੁਤ ਵਧੀਆ ਕਲੀਨਰ ਤਿਆਰ ਹੋ ਗਿਆ। ਹੁਣ ਇਹਦੇ ਨਾਲ ਸਫਾਈ ਕਿਸ ਤਰ੍ਹਾਂ ਹੁੰਦੀ ਆ, ਤੁਹਾਨੂੰ ਮੈਂ ਉਹ ਵੀ ਦੱਸਦੀ ਹਾਂ ਜੀ। ਇਹਦੇ ਵਿੱਚ ਪੈ ਗਿਆ, ਮੈਂ ਇਹਦੇ ਵਿੱਚ ਪਾ ਲਿਆ ਤੇ ਬਾਕੀ ਮੈਂ ਇਦਾਂ ਹੀ ਸਟੋਰ ਕਰਕੇ ਕਿਸੇ ਬੋਟਲ 'ਚ ਪਾ ਕੇ ਰੱਖ ਲਵਾਂਗੀ ਤੇ ਜਿੰਨੀ ਜ਼ਰੂਰਤ ਹੋਊਗੀ ਮੈਂ ਸਪਰੇਅ ਵਾਲੀ ਬੋਟਲ 'ਚ ਭਰ ਲਿਆ ਕਰੂੰਗੀ। ਤੇ ਇਹ ਆਪਾਂ ਬਣਾ ਕੇ ਇਸ ਤਰ੍ਹਾਂ ਰੱਖ ਸਕਦੇ ਹਾਂ ਜੀ। ਤੇ ਇਹਦੇ ਨਾਲ ਆਪਾਂ ਨਾ ਆਪਣੇ ਘਰ ਦਾ ਇਹ ਵਾਲਾ ਜਿਹੜਾ ਸ਼ੀਸ਼ਾ ਆ, ਇਹ ਸ਼ੀਸ਼ਾ ਕਿ ਜਿੰਨੇ ਵੀ ਤੁਹਾਡੇ ਘਰ 'ਚ ਸ਼ੀਸ਼ੇ ਲੱਗੇ ਹੋਏ ਆ, ਤੁਸੀਂ ਇਹਦੇ ਨਾਲ ਕਲੀਨ ਕਰ ਸਕਦੇ ਹੋ। ਦੇਖੋ, ਠੀਕ ਹੈ ਜੀ, ਇਸ ਤਰ੍ਹਾਂ ਦਾ ਕੱਪੜਾ ਤੁਸੀਂ ਲੈ ਲੈਣਾ, ਕੁਛ ਨਹੀਂ ਕਰਨ ਦੀ ਜ਼ਰੂਰਤ ਹੈਗੀ। ਇੱਕ ਸੈਕਿੰਡ ਦੇ ਵਿੱਚ ਤੁਹਾਡਾ ਸ਼ੀਸ਼ਾ, ਮੈਂ ਤੁਹਾਡੇ ਸਾਹਮਣੇ ਬਿਲਕੁਲ ਲਾਈਵ ਰਿਜ਼ਲਟ ਦਿਖਾਉਂਦੀ ਆ। ਕੱਪੜਾ ਹੀ ਲਿਆ, ਸਪਰੇਅ ਲਈ ਹੋਈ ਆ ਤੇ ਸ਼ੀਸ਼ਾ ਤੁਹਾਡੇ ਸਾਹਮਣੇ ਆ। ਦੇਖੋ, ਤੁਸੀਂ ਵੇਖ ਸਕਦੇ ਹੋ ਸਾਡਾ ਇਹ ਸ਼ੀਸ਼ਾ ਇੱਕਦਮ ਚਮਕਾ ਮਾਰਨ ਲੱਗ ਗਿਆ, ਬਿਲਕੁਲ ਸਾਫ਼ ਹੋ ਗਿਆ। ਸਿਰਫ ਇੰਨਾ ਹੀ ਨਹੀਂ, ਘਰ ਦੇ ਬਹੁਤ ਜ਼ਿਆਦਾ ਇਹ ਕੰਮ ਆਊਗਾ ਕਲੀਨ ਕਰਨ ਦੇ। ਤੁਹਾਨੂੰ ਮੈਂ ਦੱਸਦੀ ਹਾਂ ਵੀ ਕਿਹੜੀ ਕਿਹੜੀ ਚੀਜ਼ ਤੁਸੀਂ ਕਲੀਨ ਕਰ ਸਕਦੇ ਹੋ। ਤੁਸੀਂ ਘਰ ਦੀਆਂ ਸਾਰੀਆਂ ਚੀਜ਼ਾਂ ਨੂੰ ਕਲੀਨ ਕਰ ਸਕਦੇ ਹੋ। ਹੁਣ ਜਿੱਦਾਂ ਆਪਾਂ ਇੱਧਰ ਡਰਾਇੰਗ ਰੂਮ 'ਚ ਆ ਗਏ ਆ ਤੇ ਡਰਾਇੰਗ ਰੂਮ ਦਾ ਸ਼ੀਸ਼ਾ ਜਿਹੜਾ ਯੂਜ਼ਫੁਲ ਇਹ ਕਲੀਨਰ ਆ ਤੇ ਕੋਈ ਇਹ ਜ਼ਿਆਦਾ ਮਹਿੰਗਾ ਨਹੀਂ ਬਣਿਆ ਹੈਗਾ, ਘਰ ਦੀਆਂ ਪਈਆਂ ਚੀਜ਼ਾਂ ਦੇ ਨਾਲ ਹੀ ਅਸੀਂ ਬਣਾ ਲਿਆ। ਤੁਸੀਂ ਦੇਖ ਸਕਦੇ ਆ, ਬਸ ਸਪਰੇਅ ਕਰਾਂਗੇ। ਤੁਹਾਡੇ ਕੋਲ ਜੇ ਵੱਡੀ ਬੋਟਲ ਹੈਗੀ ਹੈ ਸਪਰੇਅ ਵਾਲੀ, ਤੁਸੀਂ ਉਹ 'ਚ ਵੀ ਭਰ ਸਕਦੇ ਹੋ ਤੇ ਜੇ ਇਸ ਤਰ੍ਹਾਂ ਦੀ ਹੈਗੀ ਨਾ ਗੁਲਾਬ ਜਲ ਵਾਲੀ, ਰੋਜ਼ ਵਾਟਰ ਵਾਲੀ, ਤਾਂ ਤੁਸੀਂ ਇਹਦੇ ਵਿੱਚ ਵੀ ਕਰ ਸਕਦੇ ਹੋ। ਦੇਖ ਸਕਦੇ ਵੀ ਜਿੱਥੇ ਜਿੱਥੇ ਸਾਡੇ ਦਾਗ ਪਏ ਹੋਏ ਆ ਨਾ, ਇੱਕ ਸੈਕਿੰਡ ਦੇ ਵਿੱਚ ਇਹ ਦਾਗ ਰਿਮੂਵ ਕਰੀ ਜਾਣ ਡਿਆ। ਹਾਂਜੀ, ਹਾਂਜੀ, ਹਾਂਜੀ। ਆਹ ਦੇਖੋ, ਇੱਕਦਮ ਸਾਡਾ ਇਹ ਵੀ ਸ਼ੀਸ਼ਾ ਜਿਹੜਾ ਹੈ ਸਾਫ਼ ਹੋ ਗਿਆ। ਸਿਰਫ ਇੱਕ ਬੋਟਲ ਬਣਾਈ ਆ ਤੇ ਘਰ ਦੇ ਸਾਡੇ ਕਿੰਨੇ ਕੰਮ ਜਿਹੜੇ ਆ ਉਹ ਆਸਾਨ ਹੋ ਜਾਣੇ ਆ। ਦੇਖੋ, 1 ਮਿੰਟ ਦੇ ਵਿੱਚ ਆਪਾਂ ਸਾਰੇ ਕੰਮ ਕਰ ਲੈਣੇ ਆ। ਮਤਲਬ ਸਾਡੀ ਡਸਟਿੰਗ ਇੰਨੀ ਵਧੀਆ ਹੋ ਜਾਂਦੀ, ਇੰਨੀ ਸੌਖੀ, ਤੇ ਸ਼ੀਸ਼ੇ ਸਾਡੇ ਇੱਕਦਮ ਜਿਹੜੇ ਆ ਉਹ ਸਾਫ਼ ਹੋ ਜਾਂਦੇ। ਤੁਸੀਂ ਦੇਖ ਸਕਦੇ ਅਸੀਂ ਅੱਧਾ ਹੀ ਕੀਤਾ ਹੋਇਆ ਸ਼ੀਸ਼ਾ ਸਾਫ਼, ਤੇ ਇਧਰੋਂ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਗੰਦੀ ਨੁੱਕਰ ਹੈ, ਤੇ ਉਧਰੋਂ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਚਮਕਾ ਮਾਰਨ ਲੱਗ ਗਿਆ, ਹਨਾ। ਹਾਂਜੀ ਜੀ, ਤੇ ਸ਼ੀਸ਼ਾ ਤੇ ਤੁਸੀਂ ਦੇਖ ਲਿਆ, ਇੱਕਦਮ ਸਾਫ਼ ਹੋ ਗਿਆ, ਹਨਾ। ਤੇ ਹੁਣ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸਦੀ ਹਾਂ। ਜਿਸ ਤਰ੍ਹਾਂ ਸੋਫਿਆਂ ਦੀਆਂ ਸਾਈਡਾਂ ਹੁੰਦੀਆਂ, ਠੀਕ ਹੈ, ਆ ਬਣੇ ਹੁੰਦੇ ਆ ਨਾ ਸਟੀਲ ਦੇ, ਬੜੇ ਵਧੀਆ ਇਹ ਸਾਫ਼ ਹੋ ਜਾਂਦੇ ਇਸ ਕਲੀਨਰ ਨਾਲ। ਮਤਲਬ ਬਹੁਤ ਯੂਜ਼ਫੁਲ ਕਲੀਨਰ ਆ ਇਹ, ਤੇ ਕੋਈ ਵੀ ਆਪਾਂ ਬਾਜ਼ਾਰੋਂ ਨਹੀਂ ਖਰੀਦਣਾ ਹੈਗਾ। ਹੁਣ ਐਵੇਂ ਦੀਆਂ ਤਿੰਨ ਬੋਟਲਾਂ ਬਣ ਗਈਆਂ। ਸਿਰਫ ਇੱਕ ਗਲਾਸ ਪਾਣੀ ਦਾ ਪਾਇਆ ਤੇ ਦੋ ਕੁ ਚਮਚੇ ਪੱਤੀ ਦੇ ਪਾਏ ਤੇ ਇੱਕ ਚਮਚੀ ਸੋਡੇ ਦਾ ਪਾਤਾ ਤੇ ਦੋ ਕੁ ਢੱਕਣ ਮੈਂ ਪਾਏ ਆ ਉਹਦੇ ਸਿਰਕੇ ਦੇ। ਹਾਂ, ਤੇ ਤੁਸੀਂ ਇੱਕ ਕੰਮ ਹੋਰ ਕਰ ਸਕਦੇ, ਨਿੰਬੂ ਵੀ ਪਾ ਸਕਦੇ ਹੋ। ਦੇਖੋ, ਮੈਂ ਸਿਰਫ ਇੰਨੇ ਥੋੜੇ ਜਿਹੇ ਸਮਾਨ ਦੇ ਨਾਲ ਇਹ ਏਦਾਂ ਦੀਆਂ ਮੇਰੀਆਂ ਤਿੰਨ ਚਾਰ ਬੋਤਲਾਂ ਭਰ ਜਾਣੀਆਂ ਨੇ। ਹਲੇ ਵੀ ਉਹ ਕਾਫੀ ਮੇਰੇ ਕੋਲ ਪਿਆ। ਮਤਲਬ ਕਹਿਣ ਦਾ ਮਤਲਬ ਇਹ ਆ ਕਿ ਕਿੰਨਾ ਸਸਤਾ ਪਿਆ। ਮੈਨੂੰ ਲੱਗਦਾ ਇਹ ਆਪਾਂ ਨੂੰ 10 ਰੁਪਏ ਦੀ ਬੋਤਲ ਪਈ ਹੋਣੀ ਆ। ਤੇ ਇੰਨੇ ਸਾਰੇ ਘਰ ਦੀ ਕਲੀਨਿੰਗ ਆਪਾਂ ਕਰਕੇ, ਸਾਫ਼ ਸਫਾਈ ਕਰਕੇ ਵੀ ਇਹਨੇ ਖਤਮ ਨਹੀਂ ਹੋਣਾ ਹੈਗਾ। ਠੀਕ ਹੈ ਜੀ, ਤੇ ਇਸ ਕਰਕੇ ਜ਼ਿਆਦਾ ਫਜ਼ੂਲ ਖਰਚੀ ਨਹੀਂ ਕਰਨੀ ਚਾਹੀਦੀ। ਤੇ ਬਸ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮੈਂ ਇਸ ਤਰ੍ਹਾਂ ਦੀਆਂ ਤੁਹਾਨੂੰ ਪਿਆਰੀਆਂ ਪਿਆਰੀਆਂ ਛੋਟੀਆਂ ਛੋਟੀਆਂ ਟ੍ਰਿਕ ਦੱਸਦੀ ਰਵਾਂਗੀ। ਦੇਖੋ, ਅਸੀਂ ਦੋ ਸ਼ੀਸ਼ੇ ਸਾਫ਼ ਕੀਤੇ, ਕਿੰਨਾ ਖਤਮ ਹੋਇਆ, ਹਨਾ। ਤੇ ਇਵੇਂ ਦੀਆਂ ਮੇਰੀਆਂ ਦੋ ਤਿੰਨ ਬੋਤਲਾਂ ਬਣ ਗਈਆਂ ਨੇ। ਤੇ ਤੁਸੀਂ ਹੈ ਨਾ ਕਮਾਲ ਦੀ ਟ੍ਰਿਕ। ਤੇ ਤੁਹਾਨੂੰ ਮੈਂ ਅੱਗੇ ਹੋਰ ਦੱਸਦੀ ਹਾਂ ਵੀ ਇਹਦੇ ਨਾਲ ਆਪਾਂ ਕੀ ਕੀ ਸਾਫ਼ ਕਰ ਸਕਦੇ ਹਾਂ। ਹਾਂਜੀ, ਤੇ ਜਿਵੇਂ ਆ ਬੈੱਡ ਦੀਆਂ ਸਾਈਡ ਬਣੀਆਂ ਹੁੰਦੀਆਂ, ਦੇਖੋ ਕਿੰਨਾ ਗੰਦਾ ਦਾਗ ਆ, ਹਨਾ।
ਤੁਸੀਂ ਇੱਥੇ ਵੀ ਸਪਰੇਅ ਕਰ ਸਕਦੇ ਹੋ। ਤੁਸੀਂ ਆਪ ਖੁਦ ਕਹਿਣਾ ਕਿ ਬਹੁਤ ਕਮਾਲ ਦੀ ਟ੍ਰਿਕ ਦੱਸੀ ਆ, ਇੰਨਾ ਵਧੀਆ ਰਿਜ਼ਲਟ ਇਹਦਾ। ਦੇਖੋ, ਮੈਂ ਕੋਈ ਵੀ ਤੁਹਾਨੂੰ ਹਨਾ ਸਕਿਪ ਨਹੀਂ ਕਰ ਰਹੀ, ਵੀਡੀਓ ਵਿੱਚੋਂ ਕੱਟ ਨਹੀਂ ਰਹੀ, ਬਿਲਕੁਲ ਤੁਹਾਨੂੰ ਇੱਕਦਮ ਸਾਹਮਣੇ ਹੀ ਦਿਖਾ ਰਹੀ ਹਾਂ। ਇਹਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਆ। ਇੱਕਦਮ ਸਾਡਾ ਜਿਹੜਾ ਇਹ ਸਾਈਡ ਆ, ਵੇਖੋ, ਸਾਫ਼ ਹੋ ਗਈ। ਇਦਾਂ ਇੱਥੋਂ ਸਾਰੇ ਕਲੀਨ ਕਰ ਸਕਦੇ। ਤੁਸੀਂ ਦੇਖ ਸਕਦੇ, ਇਹ ਨਹੀਂ ਹੈਗਾ ਕਿ ਸ਼ੀਸ਼ਾ ਬਾਅਦ ਵਿੱਚ ਗੰਦਾ ਹੋ ਜਾਂਦਾ ਛੇਤੀ। ਦੇਖੋ, ਅਸੀਂ ਡਰਾਇੰਗ ਰੂਮ 'ਚ ਸ਼ੀਸ਼ੇ ਸਾਫ਼ ਕਰਕੇ ਆਏ ਆ, ਟੇਬਲ ਦਾ ਸ਼ੀਸ਼ਾ ਸਾਫ਼ ਕੀਤਾ ਤੇ ਉਨੀ ਦੇਰ ਨੂੰ ਤੁਸੀਂ ਦੇਖ ਸਕਦੇ ਕਿ ਸ਼ੀਸ਼ਾ ਬਿਲਕੁਲ ਗੰਦਾ ਨਹੀਂ ਹੋਇਆ। ਕਈ ਵਾਰ ਹੁੰਦਾ ਨਾ ਬਾਅਦ ਵਿੱਚ ਸੁੱਕ ਕੇ ਝਰੀਟਾਂ ਜਿਹੀਆਂ ਪੈ ਜਾਂਦੀਆਂ ਨੇ, ਬਿਲਕੁਲ ਨਹੀਂ, ਬਿਲਕੁਲ ਇੱਕਦਮ ਨਵਾਂ ਸ਼ੀਸ਼ਾ ਆ, ਸਾਫ਼ ਸ਼ੀਸ਼ਾ ਲੱਗਦਾ ਹੈਗਾ ਜੀ। ਤੇ ਜਿਵੇਂ ਸਾਡੀ ਫਰਿੱਜ ਆ ਹਨਾ, ਤੇ ਇਹਨੂੰ ਆਪਾਂ ਵਿੱਚੋਂ ਵੀ ਕਲੀਨ ਕਰਨੀ ਤੁਹਾਨੂੰ ਦੱਸਾਂਗੇ ਬਹੁਤ ਆਸਾਨੀ ਦੇ ਨਾਲ, ਤੇ ਜ਼ਿਆਦਾ ਖਪਾਈ ਕਰਨ ਦੀ ਜ਼ਰੂਰਤ ਨਹੀਂ ਹੈਗੀ। ਬਿਲਕੁਲ ਆਸਾਨੀ ਟ੍ਰਿਕ ਲੈ ਕੇ ਆਵਾਂਗੇ ਫਰਿੱਜ ਸਾਫ਼ ਕਰਨ ਦੀ। ਜਿੱਦਾਂ ਬਾਹਰੋਂ ਆਪਾਂ ਕਰਨੀ ਹੁੰਦੀ, ਜਦੋਂ ਅਸੀਂ ਡਸਟਿੰਗ ਕਰ ਰਹੇ ਹੁੰਦੇ ਆ ਤੇ ਅਸੀਂ ਪਾਣੀ ਦੇ ਨਾਲ ਗਿੱਲਿਆਂ ਕਰਕੇ ਫੇਰ ਕਰਦੇ ਆ, ਤੇ ਇੱਕਦਮ ਇਹ ਸਾਫ਼ ਹੋ ਇੱਕਦਮ। ਤੁਸੀਂ ਦੇਖ ਸਕਦੇ ਆ ਕਿ ਸਾਡਾ ਜਿਹੜਾ ਇਹ ਦਰਵਾਜ਼ਾ ਆ ਫਰਿੱਜ ਦਾ, ਕਿੰਨਾ ਜ਼ਿਆਦਾ ਸਾਫ਼ ਹੋ ਗਿਆ। ਮੈਂ ਕਹਿੰਦੀ ਕਿ ਬਹੁਤ ਜ਼ਿਆਦਾ ਕਮਾਲ ਦੀ ਟ੍ਰਿਕ ਆ, ਬਹੁਤ ਵਧੀਆ ਟ੍ਰਿਕ ਹੀ ਯੂਜ਼ ਕਰਦੀ ਆ ਤੇ ਨਾਲੇ ਤਾਂ ਪੈਸੇ ਵੀ ਬਚਦੇ ਆ ਤੇ ਨਾਲੇ ਘਰ ਦੇ ਵਿੱਚ ਹੀ ਵਧੀਆ ਵਧੀਆ ਜਿਹੜੀਆਂ ਉਹ ਬਣ ਕੇ ਕੈਮੀਕਲ ਸਾਡੇ ਤਿਆਰ ਹੋ ਜਾਂਦੇ। ਤੁਹਾਡੇ ਬਿਲਕੁਲ ਸਾਹਮਣੇ ਆ, ਮੈਂ ਇਹਦੇ ਵਿੱਚ ਕੁਝ ਨਹੀਂ ਪਾਇਆ ਹਨਾ, ਤੁਹਾਨੂੰ ਸਾਹਮਣੇ ਬਿਲਕੁਲ ਲਾਈਵ ਰਿਜ਼ਲਟ ਦੇਈਦਾ ਆ ਭੈਣੋ। ਤੇ ਦੇਖੋ ਤੁਸੀਂ ਆਪਣਾ ਫਰਿੱਜ ਕਿੰਨਾ ਜ਼ਿਆਦਾ ਇਹ ਸਾਫ਼ ਹੋ ਗਿਆ। ਤੁਸੀਂ ਦੇਖ ਸਕਦੇ ਆ ਕਿ ਕਿੰਨੀ ਇਹ ਹਨਾ, ਇਹਨੇ ਦਰਵਾਜ਼ਾ ਸਾਫ਼ ਕਰ ਦਿੱਤਾ। ਸਾਡੇ ਕਿਚਨ ਦੇ ਵਿੱਚ ਆਪਾਂ ਲਗਾਏ ਹੁੰਦੇ ਆ ਹਨਾ, ਬਾਕਸ ਲਗਾਏ ਹੁੰਦੇ ਆ, ਤੇ ਆਪਾਂ ਇਹਨਾਂ ਦੇ ਉੱਤੇ ਵੀ ਇਸ ਤਰ੍ਹਾਂ ਸਪਰੇਅ ਕਰ ਸਕਦੇ ਆ। ਸਪਰੇਅ ਕਰਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਸਕਦੇ ਆ। ਤੁਸੀਂ ਵੀ ਮਹਿੰਗੇ ਮਹਿੰਗੇ ਕੈਮੀਕਲ ਯੂਜ਼ ਕਰਦੇ ਹੋ, ਕੋਈ ਜ਼ਰੂਰਤ ਨਹੀਂ ਹੈਗੀ ਮਹਿੰਗੇ ਮਹਿੰਗੇ ਕੈਮੀਕਲ ਯੂਜ਼ ਕਰਨ ਦੀ। ਤੁਸੀਂ ਇਹ ਟ੍ਰਿਕ ਕਰਿਓ ਤੇ ਦੇਖੋ ਜੀ। ਤੇ ਆ ਵੀ ਸ਼ੀਸ਼ਾ ਕਿੰਨਾ ਗੰਦਾ ਆ, ਤੇ ਇਹਦੇ ਉੱਤੇ ਵੀ ਮੈਂ ਇਦਾਂ ਹੀ ਸਪਰੇਅ ਕਰਕੇ ਇਹਨੂੰ ਸਾਫ਼ ਕਰ ਲਾਂਗੀ। ਤੁਸੀਂ ਵੇਖ ਸਕਦੇ ਆ ਕਿ ਹਰ ਇੱਕ ਚੀਜ਼ ਸਾਡੇ ਘਰ ਦੀ ਕੋਨਾ-ਕੋਨਾ ਇਹਦੇ ਨਾਲ ਸਾਫ਼ ਹੋ ਰਿਹਾ। ਤੇ ਇੱਕ ਚੀਜ਼ ਹੋਰ ਜੀ, ਜੇ ਤੁਹਾਡੇ ਘਰ 'ਚ ਸਟੀਲ ਦੀਆਂ ਗਰਿੱਲਾਂ ਹਨਾ, ਜਿੱਦਾਂ ਆਪਣੇ ਪੌੜੀਆਂ 'ਚ ਲੱਗੀਆਂ ਹੁੰਦੀਆਂ, ਛੱਤ ਲੱਗੀਆਂ ਹੁੰਦੀਆਂ ਛੱਤ ਉੱਪਰ, ਤੇ ਤੁਸੀਂ ਗਰਿੱਲਾਂ ਵੀ ਇਹਦੇ ਨਾਲ ਸਾਫ਼ ਕਰ ਸਕਦੇ ਹੋ। ਵੇਖੋ ਸ਼ੀਸ਼ਾ ਕਿੰਨਾ ਜ਼ਿਆਦਾ ਸਾਫ਼ ਹੋ ਗਿਆ ਹਨਾ, ਤੇ ਬਹੁਤ ਵਧੀਆ ਰਿਜ਼ਲਟ ਆ ਜੀ ਵਾ, ਤੁਸੀਂ ਦੇਖ ਸਕਦੇ ਆ। ਤੇ ਇੱਕੋ ਟ੍ਰਿਕ ਦੇ ਨਾਲ ਸਾਡੇ ਘਰ ਦੇ ਸਾਰੇ ਹੀ ਤਕਰੀਬਨ, ਮੈਂ ਕਹਿੰਦੀ ਕਿ ਸਾਰੇ ਕੰਮ ਜਿਹੜੇ ਇਹਦੇ ਨਾਲ ਹੋ ਜਾਂਦੇ ਆ, ਸਾਰੀ ਸਾਡੀ ਡਸਟਿੰਗ ਜਿਹੜੀ ਆ ਇਸ ਕਲੀਨਰ ਨਾਲ ਹੋ ਜਾਂਦੀ ਆ। ਹਾਂਜੀ, ਤੇ ਭੈਣੋ, ਜਿਵੇਂ ਕਿ ਤੁਸੀਂ ਸਾਡੀ ਵੀਡੀਓ ਦੇਖ ਹੀ ਲਈ ਆ ਤੇ ਬਹੁਤ ਵਧੀਆ ਇਹ ਕਲੀਨਰ ਆ ਤੇ ਕੋਈ ਜ਼ਿਆਦਾ ਖਰਚਾ ਨਹੀਂ ਲੱਗਿਆ ਹੈਗਾ, ਕਿਚਨ ਦੇ ਵਿੱਚੋਂ ਹੀ ਸਮਾਨ ਦੇ ਨਾਲ ਆਪਾਂ ਬਣਾ ਲਿਆ।
ਤੇ ਜ਼ਿਆਦਾ ਵੀਡੀਓ ਲੰਮੀ ਹੋ ਜਾਣੀ ਸੀ, ਇਸ ਕਰਕੇ ਮੈਂ ਕਾਫੀ ਚੀਜ਼ਾਂ ਤੁਹਾਨੂੰ ਇਹਦੇ ਨਾਲ ਕਲੀਨ ਕਰਕੇ ਨਹੀਂ ਦਿਖਾਈਆਂ। ਪਰ ਭੈਣੋ, ਤੁਹਾਨੂੰ ਲੱਗਦਾ ਜਿਵੇਂ ਕਿ ਅਸੀਂ ਮਹਿੰਗੇ ਮਹਿੰਗੇ ਕੈਮੀਕਲਾਂ ਦੇ ਨਾਲ, ਅਸੀਂ ਕਲੀਨਰ ਦੇ ਨਾਲ ਸਫਾਈ ਕਰਦੇ ਹਾਂ ਘਰ 'ਚ, ਬਸ ਉਸੇ ਤਰੀਕੇ ਨਾਲ ਤੁਸੀਂ ਇਹਦੇ ਨਾਲ ਕਰ ਲੈਣੀ ਆ, ਠੀਕ ਹੈ ਜੀ। ਤੇ ਭੈਣੋ, ਤੁਸੀਂ ਵੀ ਜੀ ਇਦਾਂ ਦੀਆਂ ਛੋਟੀਆਂ ਛੋਟੀਆਂ ਟਿਪਸ ਜਿਹੜੀਆਂ ਵਰਤਣਾ ਚਾਹੁੰਦੇ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਸਪੋਰਟ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ, ਤਾਂ ਜੋ ਹੋਰ ਵੀ ਭੈਣਾਂ ਦੀ ਹੈਲਪ ਹੋ ਸਕੇ। ਤੇ ਸੋਹਣਾ ਜਿਹਾ ਕਮੈਂਟ ਜਰੂਰ ਵੀਡੀਓ ਦੇ ਥੱਲੇ ਕਰ ਜਿਓ ਜੀ। ਤੇ ਬਾਕੀ ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਟ੍ਰਿਕ ਦੇ ਨਾਲ।